ਪੰਜਾਬ ਸਰਕਾਰ ਨੇ ਝੂਠਾ ਪਰਚਾ ਦਰਜ ਕੀਤਾ ਹੈ। ਅੱਜ ਸਾਨੂੰ ਐ ਨਹੀਂ ਪਤਾ ਜੀ ਕਿੱਥੇ ਲੈ ਕੇ ਜਾ ਰਹੇ ਨੇ। ਸਾਨੂੰ ਉੱਥੋਂ ਉਠਾ ਲਿਆ ਸੀ, ਸਾਨੂੰ ਕੋਈ ਪਤਾ ਨਹੀਂ ਕਿੱਥੇ ਸਾਡੇ
ਦੀ ਆਵਾਜ਼ ਹੈ ਜਿਹੜੀ ਇਸ ਤਰ੍ਹਾਂ ਨਹੀਂ ਬੰਦ ਕਰ ਸਕਦੇ।
ਕੇਜਰੀਵਾਲ ਨੇ ਪੂਰਾ ਪੰਜਾਬ ਕਬਜ਼ਾ ਕਰ ਲਿਆ। ਡੈਮੋਕ੍ਰੈਟਿਕ ਰਾਈਟ ਕੇਜਰੀਵਾਲ ਨੇ ਖਤਮ ਕਰਤੇ।
Okay? And when there is a search going on in a person's premises, then the person whose premises those are is allowed to be present.
ਭਾਵੇਂ ਜਿੰਨਾ ਮਰਜ਼ੀ ਉਹ ਪੋਲੀਟੀਕਲੀ ਸਟਰੋਂਗ ਰਿਹਾ ਜਾਂ ਹੈਗਾ, ਉਨੱਤੀ ਮੋਬਾਈਲ ਕਿਸੇ ਦੇ ਘਰੋਂ ਫੜੇ ਜਾਂਦੇ ਨੇ।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
Bikram Majithiya, ਜਿਸ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਬਹੁਤ ਵੱਡਾ ਨਸ਼ਾ ਤਸਕਰ ਦੱਸ ਰਹੀ ਹੈ, ਇੱਕ ਵੱਡਾ ਮਗਰਮੱਛ, ਵੱਡੇ ਨਸ਼ੇ ਤਸਕਰ ਦੀ ਗ੍ਰਿਫਤਾਰੀ ਦੱਸ ਕੇ ਵਾਹਵਾਹੀ ਖੱਟ ਰਹੀ ਹੈ। ਜਿਵੇਂ ਇਹਨਾਂ ਨੇ ਸਰਕਾਰ ਬਣਦੇ ਹੀ ਆਪਣੇ ਹੀ ਇੱਕ ਆਪਣੇ ਮੰਤਰੀ ਐਮਐਲਏ ਵਿਜੇ ਸਿੰਗਲਾ, ਜੋ ਸਿਹਤ ਮੰਤਰੀ ਸਨ, ਉਹਨਾਂ ਨਾਲ ਕੀਤਾ ਸੀ, ਕੀ ਭਵਿੱਖ ਵਿੱਚ Bikram Majithiya ਨਾਲ ਵੀ ਇੰਜ ਹੀ ਹੋਵੇਗਾ? ਸਿਆਸੀ ਲਾਹਾ ਉਸ ਦੀ ਗ੍ਰਿਫਤਾਰੀ ਨੂੰ ਪ੍ਰਚਾਰ ਪ੍ਰਸਾਰ ਕੇ ਅਤੇ ਅੰਤ ਨਤੀਜਾ ਜੋ ਕੁਝ ਇਹਨਾਂ ਚਰਨਜੀਤ ਸਿੰਘ ਚੰਨੀ ਤੇ ਲੱਗੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਕੀਤਾ, ਜਾਂ ਫਿਰ ਜਿਵੇਂ ਕਾਂਗਰਸ ਦੇ ਰਾਜਾ ਵੜਿੰਗ ਉਹਨਾਂ ਨਾਲ ਕੀਤਾ, ਬੱਸਾਂ ਦੀ ਬੋਡੀ ਲਗਵਾਉਣ ਦੇ ਨਾਂ ਤੇ ਕਰੋੜਾਂ ਰੁਪਏ ਦੀ ਰਿਸ਼ਵਤ, ਕਮਿਸ਼ਨ ਲਾਉਣ ਦੇ ਦੋਸ਼। ਅੱਜ ਦੀ ਵੀਡੀਓ ਵਿੱਚ ਇਸ ਦੀ ਜਾਣਕਾਰੀ ਪ੍ਰਾਪਤ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਬੇਸ਼ੱਕ ਆਮ ਆਦਮੀ ਪਾਰਟੀ ਦੀ ਸਰਕਾਰ Bikram Majithiya ਦੀ ਗ੍ਰਿਫਤਾਰੀ ਨੂੰ ਇੱਕ ਵੱਡੇ ਨਸ਼ਾ ਤਸਕਰ ਦੀ ਗ੍ਰਿਫਤਾਰੀ ਦੱਸ ਕੇ ਪ੍ਰਚਾਰ ਪ੍ਰਸਾਰ ਰਹੀ ਹੈ, ਪਰ ਸੱਚ ਇਹ ਹੈ ਦੋਸਤੋ ਕਿ Bikram Majithiya ਦੀ ਗ੍ਰਿਫਤਾਰੀ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਹੋਈ ਹੈ, ਨਾ ਕਿ ਨਸ਼ਾ ਤਸਕਰੀ ਦੇ ਦੋਸ਼ ਵਿੱਚ। ਦੋਸਤੋ, ਉਹਨਾਂ ਨੂੰ ਪਿਛਲੇ ਦਿਨੀ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਮੋਹਾਲੀ ਕੋਰਟ ਨੇ ਉਹਨਾਂ ਦਾ ਚਾਰ ਦਿਨਾਂ ਦਾ ਰਿਮਾਂਡ ਵੀ ਦੇ ਦਿੱਤਾ ਸੀ। ਸ਼ੁੱਕਰਵਾਰ ਨੂੰ ਚਾਰ ਜੁਲਾਈ ਨੂੰ ਦੋਸਤੋ ਇਹ ਗ੍ਰਿਫਤਾਰੀ ਅਤੇ ਰਿਮਾਂਡ ਦੇ ਖਿਲਾਫ ਹਾਈ ਕੋਰਟ ਵੀ ਗਏ। ਅਦਾਲਤ ਨੇ ਕੋਈ ਰਾਹਤ ਨਾ ਦਿੱਤੀ ਅਤੇ ਸੁਣਵਾਈ ਅੱਠ ਜੁਲਾਈ ਮੰਗਲਵਾਰ ਦੇ ਉੱਪਰ ਪਾ ਦਿੱਤੀ ਹੈ। ਤਾਂ ਦੋਸਤੋ, ਇਹ ਤਾਂ ਹੋਇਆ ਇਸ ਮਾਮਲੇ 'ਚ ਤਾਜ਼ਾ ਅਪਡੇਟ। ਫਿਲਹਾਲ Bikram Majithiya ਸਾਹਿਬ ਸਰਕਾਰੀ ਮਹਿਮਾਨ ਨਵਾਜੀ ਦਾ, ਪੁਲਿਸ ਰਿਮਾਂਡ ਦਾ ਲੁਤਫ ਉਠਾਉਣਗੇ ਅਗਲੇ ਮੰਗਲਵਾਰ ਤੱਕ। ਦੋਸਤੋ, ਵਕਤ ਦੀ ਗੱਲ ਹੈ, ਜਿਹੜੀ ਪੁਲਿਸ ਇਹਨਾਂ ਦੇ ਅੱਗੇ ਪਿੱਛੇ ਘੁੰਮਦੀ ਹੁੰਦੀ ਸੀ ਕਿਸੇ ਵੇਲੇ ਸਿਕਿਉਰਿਟੀ ਲਈ, ਹਿਫਾਜ਼ਤ ਲਈ, ਅੱਜ ਇਹ ਉਸੇ ਪੁਲਿਸ ਦੇ ਵਿੱਚ ਕੈਦ ਹਨ। ਜਿਹੜੇ ਪੁਲਿਸ ਅਧਿਕਾਰੀਆਂ ਤੇ ਇਹ ਬਤੌਰ ਲੋਕ ਨੁਮਾਇੰਦੇ, ਚੁਣੇ ਹੋਏ ਨੁਮਾਇੰਦੇ ਹੋਣ ਕਰਕੇ, ਐਮਐਲਏ ਹੋਣ ਕਰਕੇ, ਮੰਤਰੀ ਹੋਣ ਕਰਕੇ ਦਾਅਵੇ ਮਾਰਦੇ ਹੋਣਗੇ, ਅੱਜ ਇਹ ਉਹਨਾਂ ਮੂਹਰੇ ਉਸ ਸਥਿਤੀ ਵਿੱਚ ਇੱਕ ਮੁਜਰਿਮ ਬਣੇ ਹੋਏ ਖੜ੍ਹੇ ਹਨ। ਬੇਸ਼ੱਕ ਬਹੁਤੇ ਤਾਕਤਵਰ ਸ਼ਖਸ ਨਾਲ ਕੋਈ ਧੱਕਾ ਤਾਂ ਨਹੀਂ ਹੁੰਦਾ ਦੋਸਤੋ, ਪਰ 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 ਉਹ ਪਹਿਲਾਂ ਵਾਲੀ ਗੱਲ ਵੀ ਤਾਂ ਨਹੀਂ ਰਹਿੰਦੀ। ਉਹ ਧੜ, ਉਹ ਧਮਕ ਜਿਹੜੀ Sukhbir Badal Deputy Chief Minister of Punjab ਦੇ ਸਾਲੇ ਹੋਣ ਕਰਕੇ ਸੀ, ਬਹੁਤ ਹੱਦ ਤੱਕ ਹੁਣ ਉਸ ਦੀ ਹਵਾ ਤਾਂ ਨਿਕਲ ਹੀ ਚੁੱਕੀ ਹੈ। ਬੇਸ਼ੱਕ ਹੁਣ ਇਹ ਜਿੰਨਾ ਮਰਜ਼ੀ ਮੁੱਛਾਂ ਨੂੰ ਤਾਅ ਦੇਈ ਜਾਣ, ਪਰ ਪਹਿਲਾਂ ਵਾਲਾ ਰੁਤਬਾ ਉਹ ਗੱਲ ਨਹੀਂ ਰਹਿ ਗਈ ਹੈ ਲੋਕਾਂ ਦੇ ਮਨਾਂ ਵਿੱਚ। ਇਹਨਾਂ ਬਾਰੇ ਜੋ ਪਰਸੈਪਸ਼ਨ ਬਣਾ ਦਿੱਤਾ ਗਿਆ ਹੈ ਦੋਸਤੋ, ਉਸਨੇ ਬਿਕਰਮ ਮਜੀਠੀਏ ਦੀ ਠੁੱਕ ਸਿਆਸੀ ਚੜ੍ਹਤ ਬਹੁਤ ਹੱਦ ਤੱਕ ਘਟਾ ਦਿੱਤੀ ਹੈ। ਬਾਕੀ ਦੋਸਤੋ, ਜਦੋਂ ਸਾਲੇ ਦੀ ਕਸਾਈ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ ਤਾਂ ਉਹਨਾਂ ਦੇ ਬਚਾਅ ਲਈ ਜੀਜਾ ਜੀ ਨੂੰ ਵੀ ਤਾਂ ਉੱਥੇ ਉਤਰਨਾ ਹੀ ਪੈਣਾ ਸੀ ਮੈਦਾਨ ਵਿੱਚ। Bikram Majithiya ਦੀ ਮੋਹਾਲੀ ਅਦਾਲਤ ਵਿੱਚ ਪੇਸ਼ੀ ਦੌਰਾਨ ਮਜੀਠੀਆ ਸਾਹਿਬ ਦੇ ਜੀਜਾ ਜੀ ਸੁਖਬੀਰ ਸਿੰਘ ਬਾਦਲ ਉਹ ਵੀ ਚੰਡੀਗੜ੍ਹ ਪਹੁੰਚੇ ਪੂਰੇ ਦਲ ਬਲ ਨਾਲ। ਕਾਨੂੰਨ ਵਿਵਸਥਾ ਸਹੀ ਬਣੀ ਰਹੇ ਇਸ ਦੇ ਮੱਦੇਨਜ਼ਰ ਇਹਨਾਂ ਨੂੰ ਉੱਥੇ ਰੋਕਿਆ। ਇਹ ਝੱਟ ਵਿਚਾਰੇ ਜਿਹੇ ਬਣ ਗਏ ਉਸ ਵੇਲੇ। ਆਜੋ ਥੋੜ੍ਹੀ ਝਲਕ ਵੇਖਦੇ ਹਾਂ ਕਿਵੇਂ ਇਹ ਪੁਲਿਸ ਨਾਲ ਖੈਬੜੇ ਹਨ।
ਗੁਰੂ ਘਰ ਜਾਣ ਤੋਂ ਥੋੜੀ ਰੋਕ ਸਕਦੇ ਹੋ।
ਤੇ ਮਨਾਈ ਹੈ ਸਰ, ਮਨਾਈ ਹੈ ਸਰ। ਤੁਸੀਂ ਇਹ
ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਜੀ।
ਸਰ, ਤੁਸੀਂ ਫਿਰ ਗ੍ਰਿਫਤਾਰੀ ਦਿਓ ਸਰ, ਜੇ ਇੰਨੀ ਗੱਲ ਆ ਤਾਂ ਆਪਾਂ ਕਹਿ ਸਕਦੇ।
ਨਹੀਂ, ਉਹ ਤਾਂ ਤੁਸੀਂ
ਕਿ ਦਿੱਲੀੋਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ, ਕਿਹਨੂੰ ਪੰਜਾਬ ਚ ਕਰਨਾ। ਇਹ ਤਾਂ ਇੰਨਾ
ਠੀਕ ਹੈ, ਤੁਸੀਂ ਤਾਂ ਇੰਨਾ ਕੁਝ ਦੇਖਿਆ ਸਰ, ਇਹ ਤਾਂ ਤੁਹਾਨੂੰ ਪਤਾ ਹੀ ਹੈ ਸਰ।
ਨਹੀਂ, ਗੁਰੂ ਘਰ ਜਾਣ ਤੋਂ ਤਾਂ ਨਹੀਂ ਨਾ ਰੋਕ ਸਕਦੇ ਜੀ।
ਨਹੀਂ, ਮੈਂ ਤਾਂ ਕੋਈ ਐਜਾ ਕੁਝ ਦੇਖਿਆ ਨਹੀਂ। ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ, ਇੰਨਾ ਡਰ ਪੈ ਗਿਆ ਇਹਨਾਂ ਨੂੰ ਅਕਾਲੀ ਵਰਕਰਾਂ ਤੋਂ। ਡਰ ਹੈਗਾ ਕਿ ਨਹੀਂ?
ਨਹੀਂ ਨਹੀਂ
ਇੱਕ ਧੱਕਾ ਹੋ ਰਿਹਾ। ਅਸੀਂ ਤਾਂ ਮੈਂ ਤਾਂ ਗੁਰੂ ਘਰ ਮੱਥਾ ਸੀ, ਅੰਬ ਸਾਹਿਬ ਮੱਥਾ ਟੇਕਣ ਜਾਣਾ ਹੈ, ਉੱਥੇ ਪਾਠ ਰੱਖਿਆ, ਅਰਦਾਸ, ਤੂੰ
ਲੈ ਕੇ ਚੱਲੋ ਸਾਨੂੰ, ਗੁਰੂ ਘਰ
ਹਾਂਜੀ
ਨਾਲ ਲੈ ਜਾਓ ਮੈਨੂੰ,
ਲੈ ਕੇ ਚੱਲੋ
ਸਰ, ਲੈ ਚੱਲੋ ਤੁਸੀਂ। ਕੋਈ ਨਹੀਂ ਸਰ, ਦੋ ਘੰਟੇ ਤੱਕ ਲੈ ਜਾਂਦੇ ਸਰ।
ਲੈ ਜਾਓ ਮੈਨੂੰ।
ਯਾਰ।
ਹਲੇ ਰੋਡ ਰੋਡ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਹੈ ਸਰ, ਥੋੜੀ ਦੇਰ ਤੱਕ ਲੈ ਜਾਂਦੇ।
ਗੁਰੂ ਘਰ ਜਾਣ ਤੋਂ ਤੁਰ ਕੇ ਜਾ ਵੜਦੇ ਆ, ਤੁਰ ਕੇ ਜਾ ਵੜੀਏ।
ਹਾਂਜੀ ਸਰ, ਹਾਲੇ ਸਰ ਅਸੀਂ ਬੰਦ ਕੀਤੀ ਹੋਈ ਹੈ ਸਰ, ਸਮ ਕੋਈ
ਨਹੀਂ, ਅਸੀਂ ਤੁਰ ਕੇ
ਗੁਰਦੁਆਰਾ ਸਾਹਿਬ ਜਾਣ ਤੋਂ
ਸਿਕਿਉਰਿਟੀ
ਨਹੀਂ ਨਹੀਂ ਆਹ ਆਹ ਰੋਡ ਤਾਂ ਚੱਲਦੀ ਹੈ।
ਬਹਿਣ ਹੈ।
ਕੋਈ ਸਿਕਿਉਰਿਟੀ ਰੀਜ਼ਨ ਕਰਕੇ ਬੰਦ ਕੀਤੀ ਹੈ।
ਨਹੀਂ ਨਹੀਂ, ਆਹ ਆਹ ਸੜਕ ਜਿਹੜੀ,
ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਿਕਿਉਰਿਟੀ 'ਚ ਜਾਂਦੇ ਆ।
ਨਹੀਂ ਸਰ, ਸਾਡੀ ਸਰ ਸਾਡੀ ਸਾਡੀ ਪ੍ਰੋਟੈਕਟ
ਚਲੋ ਆਪਾਂ ਤੁਰ ਕੇ ਜਾਂਦੇ ਹਾਂ।
ਬੇਨਤੀ ਹੈ, ਗੁਰੂ ਘਰ ਜਾਣ ਤੋਂ ਰੋਕੋਗੇ ਤੁਸੀਂ?
ਗੁਰੂ ਘਰ ਸਰ ਤੁਸੀਂ ਬਾਅਦ ਜਾ ਦੇ ਦੋ ਘੰਟੇ ਬਾਅਦ ਸਰ, ਸਾਡੀ
ਕਿਉਂ, ਇਹ ਕੋਈ ਟਾਈਮ ਹੈ? ਤੁਸੀਂ ਦੱਸੋਗੇ ਗੁਰੂ ਘਰ ਕਦੋਂ ਜਾਣਾ ਸੀ?
ਸਰ, ਪਿੱਛੇ ਹੋ ਜਾਓ ਥੋੜੇ, ਪਿੱਛੇ ਹੋ ਜਾਓ ਥੋੜੇ।
ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਜੀ।
ਸਰ, ਤੁਸੀਂ ਫਿਰ ਗ੍ਰਿਫਤਾਰੀ ਦਿਓ ਸਰ, ਜੇ ਇੰਨੀ ਗੱਲ ਆ ਤਾਂ ਆਪਾਂ ਕਹਿ ਸਕਦੇ, ਆਪਾਂ ਕਹਿ ਸਕਦੇ।
ਨਹੀਂ, ਉਹ ਤਾਂ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ।
ਚਲੋ sir,
ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ, ਕੇਜਰੀਵਾਲ ਤੋਂ। ਕੀ ਆ ਸ਼ਰਮ ਹੋਣੀ ਚਾਹੀਦੀ ਹੈ ਯਾਰ। ਆਪਣ ਘੱਟ ਤੋਂ ਘੱਟ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਤਾਂ ਆਰਡਰ ਲੈ, ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ, ਕਿਹਨੂੰ ਪੰਜਾਬ ਚ ਕਰਨਾ। ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ।
sir order sir
ਤੁਸੀਂ
ਨਾਲੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ ਜਿਹੜੀ ਪਰਵਾਹ ਨਹੀਂ ਕਰਦੀ ਬਾਹਰ ਲੈਂਦਾ। ਤੁਸੀਂ
ਤੁਸੀਂ ਆਪ ਸਿੱਖ ਹੋ
order sir, very
ਉਹ ਹੈ
ਯਾਰ, ਜਾਣ ਦੋ, ਗੁਰੂ ਘਰ
ਸਿੱਖਾ ਸਰ,
ਕਿ ਹੈ ਕਿੱਥੋਂ ਦਾ ਹੈ?
ਤਾਂ ਜਾਣ ਦੋ।
ਸਿੱਖਾ ਸਰ, ਅਸੀਂ ਗੱਲ ਕਰ ਲੈਂਦੇ ਸਰ ਥੋੜੀ ਦੇਰ।
ਚਲੋ ਮੈਨੂੰ ਨਹੀਂ ਨਹੀਂ ਮੈਨੂੰ ਇਹ ਨਹੀਂ ਨਹੀਂ ਮੈਨੂੰ ਇੱਕ ਗੱਲ ਦੱਸ ਦਿਓ,
ਸਰ, ਤੁਸੀਂ ਵੇਟ ਕਰ ਲਓ, ਅਸੀਂ ਤੁਹਾਨੂੰ ਇੱਕ ਘੰਟੇ ਭੇਜ ਦਿੰਦੇ ਸਰ। ਸਰ,
ਤੁਹਾਨੂੰ ਆਰਡਰ ਕਿਹਦਾ ਹੈ? ਮੈਨੂੰ ਦੱਸ।
ਸਾਨੂੰ it's very clear from my department sir.
ਨੇ ਕਿਹੜੇ ਡਿਪਾਰਟਮੈਂਟ ਕਿਹੜਾ ਹੈ?
ਰਿਟਨ ਆਰਡਰ ਦਿਖਾ ਦਿਓ, ਦਿਖਾ ਦਿਓ,
ਹਾਂਜੀ, ਦਿਖਾ ਦੇਣਾ ਸਰ ਘੰਟਾ, ਮੈਂ ਲਿਆ ਦੇਣਾ, ਘੰਟੇ 'ਚ ਲਿਆ ਦੇਣਾ ਸਰ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ। ਨਹੀਂ, ਡਿਪਾਰਟਮੈਂਟ ਕਿਹੜੇ ਅਫਸਰ ਦਾ ਹੈ? ਮੈਨੂੰ ਇੰਨਾ ਦੱਸ ਦਿਓ ਕਿਹੜੇ ਅਫਸਰ ਦਾ ਹੈ।
ਹਾਂਜੀ ਸਰ, ਜੋ ਮੇਰੇ ਸੀਨੀਅਰਸ ਨੇ ਸਰ, ਮੈਨੂੰ ਉਹਨਾਂ ਤੋਂ
ਨਹੀਂ, ਨਾਂ ਦੱਸ ਦਿਓ ਮੈਨੂੰ ਹੁਣ।
ਗੱਲ ਕਰਾ ਦਿਓ
ਮੇਰੇ ਸ- ਹਾਂਜੀ, ਮੇਰੇ ਸੀਨੀਅਰਸ ਦਾ ਸਰ।
ਨਹੀਂ ਨਹੀਂ, ਕਿਨ ਸੀਨੀਅਰ ਦਾ ਨਾਮ ਦੱਸੋ ਤੁਹਾਡਾ ਹੋਣਾ ਹੈ।
ਸਰ ਜੀ ਮੇਰੇ ਮੇਰੇ ਨਹੀਂ, ਮੇਰੇ ਤਾਂ ਸਰ, ਮੇਰੇ ਤਾਂ ਡਿਪਾਰਟਮੈਂਟ ਮੇਰੇ ਐਸਐਸਪੀ ਜੀ ਨੇ, ਮੇਰੇ ਡੀਆਈਜੀ ਨੇ, ਮੇਰੇ ਡੀਜੀਪੀ ਤੱਕ ਸਾਰੇ ਸੀਨੀਅਰਸ ਨੇ
ਕੇਜਰੀਵਾਲ ਹੀ ਹੈ ਇੱਕ ਸੀਨੀਅਰ, ਹੋਰ ਤਾਂ ਕੋਈ ਨਹੀਂ।
ਸਰ, ਗੱਲ ਕਰਾ ਦਿਓ,
ਸਰ।
ਮੇਰੀ ਐਂ ਕਰੋ, ਡੀਜੀਪੀ ਨਾਲ ਗੱਲ ਕਰਾਇਓ, ਉਹਨੂੰ ਪੁੱਛੋ ਆਰਡਰ ਕਿਹਨੂੰ ਆਇਆ।
ਗੱਲ ਕਰਾ ਦਿਓ।
ਕੇਜਰੀਵਾਲ ਤੋਂ ਆਇਆ ਕਿ
ਗੱਲ ਕਰਾ ਦਿਓ ਡੀਜੀਪੀ ਸਾਹਿਬ ਨਾਲ।
ਤੁਸੀਂ ਥੋੜੀ ਵੇਟ ਗੱਲ ਮੈਂ ਕਰਾ ਦਿੰਦਾ ਸਰ।
ਹੋਮ ਮਿਨਿਸਟਰੀ?
ਯਾਰ, ਅਸੀਂ ਖੜੇ ਆ, ਵੇਟ ਹੀ ਆ,
ਨਹੀਂ ਨਹੀਂ, ਇੱਥੇ ਵੇਟ ਨੂੰ ਕੀ ਆਪਾਂ ਇੱਥੇ ਗੱਲ ਕੀ
ਮੈਂ ਕਰਾ ਕਰਾ ਦਿੰਦਾ।
ਖੜੇ ਆ ਅਸੀਂ, ਕਰਾ ਦਿਓ, ਕਰਾਓ ਜੀ।
ਚਲੋ ਕਰਾਓ ਕਰਾਓ।
ਪਰ ਸੁਖਬੀਰ ਬਾਦਲ ਸਾਹਿਬ ਉਹ ਤਾਂ ਆਪਣਾ ਧਾਰਮਿਕ ਕਾਰਡ ਖੇਡ ਹੀ ਗਏ। ਉਹਨਾਂ ਇਲਜ਼ਾਮ ਲਾਇਆ ਕਿ ਉਹਨਾਂ ਨੂੰ ਗੁਰਦੁਆਰੇ ਜਾਣ ਤੋਂ ਰੋਕਿਆ ਗਿਆ। ਦੋਸਤੋ, ਸਭ ਨੂੰ ਪਤਾ ਹੈ ਕਿ ਅੰਬ ਸਾਹਿਬ ਉੱਥੇ ਉਹ ਕੀ ਕਰਨ ਜਾ ਰਹੇ ਸਨ, ਉਹਨਾਂ ਨੂੰ ਕਿਉਂ ਰੋਕਿਆ ਗਿਆ। ਦੋਸਤੋ ਦੋਸਤੋ ਜਿੱਥੇ ਇਹਨਾਂ ਨੂੰ ਰੋਕਿਆ ਗਿਆ, ਉੱਥੋਂ ਤੀਹ ਚਾਲੀ ਕਿਲੋਮੀਟਰ ਦੀ ਵਿੱਥ ਤੇ ਇੱਕ ਮਹਾਨ ਧਰਤੀ ਹੈ ਸ਼੍ਰੀ ਚਮਕੌਰ ਸਾਹਿਬ ਦੀ, ਜਿੱਥੇ ਧਰਮ ਹਿੱਤ ਪੰਥ ਹਿੱਤ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਦੋ ਵੱਡੇ ਸੁਪੁੱਤਰ ਕੁਰਬਾਨ ਕਰ ਦਿੱਤੇ ਸਨ। ਉੱਥੇ ਇਹ ਗੁਰਦੁਆਰੇ ਮੱਥਾ ਟੇਕਣ ਚਲੇ ਜਾਂਦੇ। ਜੇ ਉੱਥੇ ਸਰਕਾਰ ਪੁਲਿਸ ਤੁਹਾਨੂੰ ਗੁਰਦੁਆਰੇ ਜਾ ਕੇ ਮੱਥਾ ਟੇਕਣ ਤੋਂ ਰੋਕਦੀ, ਫੇਰ ਤੁਸੀਂ ਇਹ ਕਾਰਡ ਖੇਡਦੇ, ਇਹ ਦੁਹਾਈ ਦਿੰਦੇ ਕਿ ਮੈਨੂੰ ਗੁਰਦੁਆਰੇ ਜਾਣ ਤੋਂ ਸਰਕਾਰ ਨੇ ਰੋਕਿਆ ਹੈ, ਪੁਲਿਸ ਪ੍ਰਸ਼ਾਸਨ ਨੇ ਰੋਕਿਆ ਹੈ। ਪਰ ਜੋ ਕੁਝ ਇਹ ਇੱਥੇ ਕਰ ਰਹੇ ਹਨ, ਸੱਚਾਈ ਸਭ ਨੂੰ ਪਤਾ ਹੈ।
ਇਹਨਾਂ ਦਾ ਟਾਰਗੇਟ ਇੱਕੋ ਇੱਕ ਹੈ ਕਿ ਅਕਾਲੀ ਦਲ ਜੋ ਖੇਤਰੀ ਪਾਰਟੀ ਹੈ, ਇਹਦੀ ਅਗਵਾਈ ਪਹਿਲੇ ਵੱਡੇ ਬਾਦਲ ਸਾਹਿਬ ਕਰ ਰਹੇ ਸੀ, ਹੁਣ ਮੈਂ ਕਰ ਰਿਹਾ। ਕਿਵੇਂ ਨਾ ਕਿਵੇਂ ਖੇਤਰੀ ਪਾਰਟੀ ਨੂੰ ਕਮਜ਼ੋਰ ਕੀਤਾ ਜਾਏ ਤੇ ਖਤਮ ਕੀਤਾ ਜਾਏ ਤੇ ਨੈਸ਼ਨਲ ਪਾਰਟੀਆਂ ਇੱਥੇ ਕਾਬਜ ਹੋਣ। ਬਾਦਲ ਸਾਹਿਬ ਤੇ ਮੇਰੇ ਖਿਲਾਫ ਇੱਕ ਬੜਾ ਝੂਠਾ ਪ੍ਰਚਾਰ ਕੀਤਾ ਸੀ, ਪੈਂਤੀ ਸੌ ਕਰੋੜ ਰੁਪਏ ਦੇ ਇਹਨਾਂ ਨੇ ਜਾਇਦਾਦ ਇਕੱਠੀ ਕਰ ਲਈ ਜੀ, ਇਹਨਾਂ ਨੇ ਨਿਊਯਾਰਕ ਤੋਂ ਲੈ ਕੇ ਨਾਈਟ ਕਲੱਬ ਤੋਂ ਲੈ ਕੇ ਇੰਨੀਆਂ ਝੂਠ ਦੀ ਗੱਲਾਂ ਕੀਤੀਆਂ ਸੀ। ਉਦੋਂ ਵੀ ਕਿਹਨੇ ਇਨਵੈਸਟੀਗੇਸ਼ਨ ਟੀਮ ਦਾ ਹੈੱਡ ਸੀ ਉਦੋਂ? ਚੱਤੋਪਾਧਿਆ। ਆਈ ਚੱਤੋਪਾਧਿਆ ਜਿਹੜਾ ਕੱਲ ਪਰਸੋਂ ਬਿਆਨ ਦੇ ਰਿਹਾ ਸੀ, ਉਹੀ ਚੱਤੋਪਾਧਿਆ ਤੁਸੀਂ ਦੇਖ ਲਓ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਸਾਡੇ ਖਿਲਾਫ ਉਦੋਂ ਲਾਇਆ। ਪੈਂਤੀ ਸੌ ਕਰੋੜ ਦਾ ਸਾਡੇ ਦੇ ਖਿਲਾਫ ਐਲੀਗੇਸ਼ਨ ਲਾਏ, ਝੂਠਾ ਸੱਚਾ ਬਣਾ ਕੇ ਮਸਾਂ ਚਾਲੀ ਕਰੋੜ ਤੱਕ ਪਹੁੰਚੇ, ਉਹ ਵੀ ਕੋਰਟ ਤੋਂ ਨੇ ਇਹ ਨਕਾਰ ਦਿੱਤਾ ਤੇ ਸਾਨੂੰ ਕਲੀਨ ਚਿੱਟ ਦੇ ਕੇ ਸਾਨੂੰ ਬਰੀ ਕੀਤਾ। ਡਰੱਗ ਮਾਫੀਆ ਦੇ ਖਿਲਾਫ ਅਸੀਂ ਜੰਗ ਛੇੜੀ। ਮੈਂ ਹੋਮ ਮਿਨਿਸਟਰ ਹਾਂ, ਅਸੀਂ ਡਰੱਗ ਨੂੰ ਮਾਫੀਆ ਫੜੇ, ਭੋਲਾ ਫੜਿਆ, ਹੁਣ ਅਸੀਂ ਫੜਿਆ। ਆ ਜਿੰਨੇ ਡਰੱਗ ਵਾਲੇ ਇਕੱਠੇ ਹੋਏ, ਇਹਨਾਂ ਨੇ ਕਿਹਾ ਆਪਾਂ ਨਾ ਹੀ ਸਰਕਾਰ ਦੇ ਪਾ ਦਿਓ, ਫੜਨ ਵਾਲੇ ਅਸੀਂ। ਜਿਹੜਾ ਬੰਦਾ ਆਪ ਅਸੀਂ ਫੜਿਆ ਹੋਏ ਤੇ ਉਹਦੇ ਬਿਆਨ ਨੂੰ ਕਾਂਗਰਸ ਨੇ ਤੇ ਸਾਰੀਆਂ ਪਾਰਟੀਆਂ ਨੂੰ ਚੱਕ ਲਏ ਤੇ ਬਾਰ-ਬਾਰ ਬਾਰ-ਬਾਰ Bikram singh majithiya ਦਾ ਨਾਂ ਲੈਣ ਲੱਗੇ, ਨਹੀਂ ਜੀ ਉਹਨੇ ਕਿਹਾ ਸੀ, ਉਹਨੇ ਕਿਹਾ ਸੀ। Bikram singh majithiya ਦੇ ਪਹਿਲੀ ਵਾਰ ਡਰੱਗਸ ਦੇ ਮਾਮਲੇ 'ਚ ਵੀਹ ਦਸੰਬਰ ਦੋ ਹਜ਼ਾਰ ਇੱਕੀ ਵਿੱਚ ਕੇਸ ਰਜਿਸਟਰ ਕੀਤਾ। ਉਦੋਂ ਚੰਨੀ ਮੁੱਖ ਮੰਤਰੀ, ਸੁੱਖੀ ਰੰਧਾਵਾ ਹੋਮ ਮਿਨਿਸਟਰ ਤੇ ਆਈ ਚੱਤੋਪਾਧਿਆ ਜਿਹੜੇ ਤੇ ਸਾਡੇ ਤੇ ਝੂਠਾ ਕੀਤਾ, ਆਈ ਡੀਜੀਪੀ ਸੀ ਪੰਜਾਬ ਦਾ, ਉਹੀ ਚੱਤੋਪਾਧਿਆ ਵਾਪਸ ਆ ਗਿਆ। ਇਹਨਾਂ ਦਾ ਜਿਹੜਾ ਰੱਖਿਆ, ਜਿਹੜਾ ਹਰ ਵਾਰ ਝੂਠੇ ਕੇਸ ਬਣਾਉਣ ਵਾਸਤੇ ਆ ਇੱਕ ਨੰਬਰ ਦਾ ਕੇਸ ਰਜਿਸਟਰ ਕਰਤਾ ਜੀ, ਚਲੋ ਹੋ ਗਿਆ ਕੇਸ, ਵਿਕਰਮ ਨੂੰ ਅੰਦਰ ਕਰਤਾ। ਚਲੋ ਜੇ ਕੇਸ ਰਜਿਸਟਰ ਕਰਦਾ ਫਿਰ ਤੁਸੀਂ ਚਲਾਨ ਤਾਂ ਪੇਸ਼ ਕਰੋ, ਤੁਹਾਡੇ ਕੋਲ ਕੀ ਸਬੂਤ ਹੈ? ਦੋ ਹਜ਼ਾਰ ਇੱਕੀ ਨੂੰ ਕੇਸ ਰਜਿਸਟਰ ਹੋਇਆ, ਅੱਜ ਦੋ ਹਜ਼ਾਰ ਪੱਚੀ ਹੈ, ਚਾਰ ਸਾਲ ਹੋ ਗਏ। ਉਸ ਡਰੱਗ ਕੇਸ ਵਿੱਚ ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ, ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ। ਚਾਰ ਸਾਲ ਹੋ ਗਏ, ਤੁਹਾਨੂੰ ਇੱਕ ਚੀਜ਼ ਨਹੀਂ, ਇੱਕ ਕੋਈ ਚੀਜ਼ ਲੱਭੀ, ਇੱਕ ਬੂੰਦ ਡਰੱਗ ਨਹੀਂ ਮਿਲੀ ਵਿਕਰਮ ਤੋਂ, ਇੱਕ ਕੋਈ ਛੋਟਾ ਜਿਹਾ ਸਬੂਤ ਮਿਲਿਆ? ਜੇ ਸਬੂਤ ਮਿਲਦਾ ਤੇ ਚਲਾਨ ਪੇਸ਼ ਕਰਦੇ।
ਲਾਗਾ
चुनरी में दाग छुपाऊं कैसे, लागा चुनरी में दाग।
ਪਰ ਦੋਸਤੋ, ਇਹਨਾਂ ਨੂੰ ਵੇਖ ਕੇ ਲੱਗਦਾ ਹੈ ਕਿ ਸੁਖਬੀਰ ਬਾਦਲ ਹਾਲੇ ਵੀ ਉਹੀ ਸਿਆਸੀ ਪੱਤਾ, ਧਰਮ ਦੀ ਆੜ ਵਿੱਚ ਰਾਜਨੀਤੀ ਉਸ ਖੇਡਣ ਦੇ ਮੂਡ ਵਿੱਚ ਹਨ। ਦੋਸਤੋ, ਇਹ ਇਹਨਾਂ ਦੀ ਬਦਲਦੇ ਵਕਤ ਦੀ ਰਾਜਨੀਤੀ ਨੂੰ ਨਾ ਸਮਝਣ ਦੀ ਸਮਝ ਨੂੰ ਦਰਸਾਉਂਦਾ ਹੈ। ਲੋਕਾਂ ਨੂੰ ਸਮਝ ਆ ਰਿਹਾ ਹੈ ਕਿ ਕਿਉਂ Shiromani Akali Dal ਬਾਦਲ ਚੋਣਾਂ ਵਿੱਚ ਜ਼ਿਆਦਾਤਰ ਚੌਥੇ ਨੰਬਰ ਦੀ ਪਾਰਟੀ ਬਣ ਕੇ ਰਹਿ ਗਿਆ ਹੈ ਪੰਜਾਬ ਵਿੱਚ। ਦੋਸਤੋ, Bikram Majithiya ਦੋਸ਼ੀ ਹੈ ਜਾਂ ਨਿਰਦੋਸ਼, ਇਹ ਤੈਅ ਕਰਨਾ ਬੇਸ਼ੱਕ ਅਦਾਲਤਾਂ ਦਾ ਕੰਮ ਹੈ ਤੇ ਅਦਾਲਤਾਂ ਮੂਹਰੇ ਸਬੂਤ ਪੇਸ਼ ਕਰਨਾ ਸਰਕਾਰਾਂ ਦਾ ਕੰਮ ਹੁੰਦਾ ਹੈ। ਦੋਸਤੋ, ਜੇ ਸਬੂਤ ਕਮਜ਼ੋਰ ਕਰ ਦਿੱਤੇ ਜਾਣ ਤਾਂ ਫਿਰ ਤਾਂ ਫਿਰ ਕੀ ਹੁੰਦਾ ਹੈ? ਜਿਵੇਂ ਵਿਜੇ ਸਿੰਗਲਾ ਦੇ ਕੇਸ ਵਿੱਚ ਵਿਜੇ ਸਿੰਗਲਾ ਵਾਲਾ ਹਸ਼ਰ ਹੀ ਹੁੰਦਾ ਹੈ। ਬਾਕੀ ਦੋਸਤੋ, ਅਰਵਿੰਦ ਕੇਜਰੀਵਾਲ ਉਹ ਵੀ ਤਾਂ ਲਿਕਰ ਘੁਟਾਲੇ, ਸ਼ਰਾਬ ਘੁਟਾਲੇ ਉੱਪਰ ਜ਼ਮਾਨਤ ਦੇ ਉੱਪਰ ਬਾਹਰ ਆਏ ਹੋਏ ਹਨ। ਅਰਵਿੰਦ ਕੇਜਰੀਵਾਲ ਕਹਿੰਦੇ ਹਨ ਕਿ ਉਹ ਬੇਕਸੂਰ ਹਨ, ਤਾਂ ਦੋਸਤੋ, ਇਹ ਹੱਕ Bikram Majithiya ਕੋਲ ਵੀ ਤਾਂ ਹੈ ਕਿ ਉਹ ਵੀ ਜ਼ੋਰ ਸ਼ੋਰ ਨਾਲ ਕਹੇ ਕਿ ਉਹ ਬੇਕਸੂਰ ਹੈ, ਸਰਕਾਰ ਉਸ ਨਾਲ ਧੱਕਾ ਕਰ ਰਹੀ ਹੈ, ਉਹ ਬਿਲਕੁਲ ਨਿਰਦੋਸ਼ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਨਾਕਾਮੀਆਂ ਖਿਲਾਫ ਤਗੜੀ ਆਵਾਜ਼ ਹੋਣ ਕਰਕੇ ਉਸ ਨੂੰ ਜਬਰੀ ਫਸਾਇਆ ਜਾ ਰਿਹਾ ਹੈ। ਇਹੋ ਜਿਹਾ ਕਾਰਡ Bikram Majithiya ਖੇਡ ਸਕਦਾ ਹੈ ਅਤੇ ਉਸ ਨੂੰ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਕੋਲੋਂ ਇਹ ਸਿੱਖ ਕੇ ਖੇਡਣਾ ਵੀ ਚਾਹੀਦਾ ਹੈ। ਦੋਸਤੋ, ਜੋ ਜੋ ਕੁਝ ਕਥਿਤ ਕੱਟੜ ਇਮਾਨਦਾਰ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਆਪਣੇ ਬਚਾਅ ਵਿੱਚ ਕਹਿੰਦੇ ਰਹੇ ਹਨ, ਉਹ Bikram Majithiya ਤੇ ਉਸ ਦੇ ਸਮਰਥਕਾਂ ਨੂੰ ਵੀ ਕਹਿਣਾ ਹੀ ਚਾਹੀਦਾ ਹੈ। ਆਮ ਆਦਮੀ ਪਾਰਟੀ ਵਾਂਗ ਪ੍ਰਚਾਰ ਪ੍ਰਸਾਰ ਉਹ ਬੇਦੋਸ਼ੇ ਹਨ, ਜਬਰੀ ਫਸਾਇਆ ਜਾ ਰਿਹਾ ਹੈ, ਉਹਨਾਂ ਨੂੰ ਇਹ ਕਹਿਣਾ ਹੀ ਚਾਹੀਦਾ ਹੈ ਤਾਂ ਜੋ ਕਿ ਉਹਨਾਂ ਦੇ ਆਪਣੇ ਸਮਰਥਕਾਂ ਵਿੱਚ ਕੋਈ ਪੋਜ਼ੀਟਿਵ ਸੰਦੇਸ਼ ਜਾ ਸਕੇ। ਬਾਕੀ ਦੋਸਤੋ, ਰਾਜਨੀਤੀ ਵਿੱਚ ਪਰਸੈਪਸ਼ਨ ਵੀ ਬਹੁਤ ਵੱਡੀ ਚੀਜ਼ ਹੁੰਦਾ ਹੈ। ਜਿਵੇਂ ਦੋਸਤੋ, ਬਾਦਲ ਗੌਰਮੈਂਟ ਵੇਲੇ ਉਸ ਵੇਲੇ ਇਹ ਪਰਸੈਪਸ਼ਨ ਬਣਾਇਆ ਗਿਆ ਸੀ ਕਿ ਮਾਈਨਿੰਗ ਮਾਫੀਆ ਮਾਈਨਿੰਗ ਮਾਫੀਆ ਵਿੱਚ ਰੇਤੇ ਦੀਆਂ ਗੱਡੀਆਂ, ਟਰਾਲੀਆਂ, ਉਸ ਵਿੱਚ ਮਜੀਠੀਏ ਦੀ ਪਰਚੀ ਚੱਲਦੀ ਹੈ। ਇੱਥੋਂ ਤੱਕ ਕਿ ਦੋਸਤੋ, ਕਹਿੰਦੇ ਨੇ ਕਿ ਮਜੀਠੀਆ ਸਾਹਿਬ ਦੇ ਨਾਂ ਦੇ ਉੱਪਰ ਕਈ ਅਫਸਰ ਕਈ ਤਰ੍ਹਾਂ ਦੀ ਉਗਾਹੀ ਵੀ ਕਰਦੇ ਰਹੇ ਹਨ। ਪਤਾ ਨਹੀਂ ਉਹ ਰਕਮ ਉਹਨਾਂ Bikram Majithiya ਤੱਕ ਪਹੁੰਚਾਈ ਜਾਂਦੀ ਹੋਵੇਗੀ ਜਾਂ ਨਹੀਂ, ਪਰ ਵਸੂਲ ਤਾਂ Bikram Majithiya ਦੇ ਨਾਂ ਦੇ ਉੱਪਰ ਲੋਕਾਂ ਤੋਂ ਲਈ ਹੀ ਜਾਂਦੀ ਸੀ। ਦੋਸਤੋ, ਡਰੱਗ ਦੇ ਧੰਦੇ ਵਿੱਚ ਵੀ Bikram Majithiya ਦਾ ਨਾਂ ਬਹੁਤਾ ਆਮ ਆਦਮੀ ਪਾਰਟੀ ਨੇ ਹੀ ਪਿਛਲੀਆਂ ਦੋ ਚੋਣਾਂ ਵੇਲੇ ਉਛਾਲਿਆ ਸੀ। ਇੰਜ ਲੋਕਾਂ ਵਿੱਚ Bikram Majithiya ਬਾਰੇ ਜੋ ਪਰਸੈਪਸ਼ਨ ਬਣੀ ਹੈ, ਉਹ ਜ਼ਿਆਦਾਤਰ ਗਲਤ ਹੀ ਹੈ। ਉੱਤੋਂ ਉਹਨਾਂ ਦਾ ਸੁਭਾਅ ਦੋਸਤੋ, ਦਬੰਗ ਸੁਭਾਅ, ਬੇਬਾਕ ਬੋਲਣਾ ਉਹਨਾਂ ਪ੍ਰਤੀ ਸੋਫਟ ਕੋਰਨਰ ਪੈਦਾ ਨਹੀਂ ਕਰਦਾ। ਜਦੋਂ ਕਿ ਇਸ ਦੇ ਮੁਕਾਬਲੇ ਦੋਸਤੋ, ਅਰਵਿੰਦ ਕੇਜਰੀਵਾਲ ਅਦਾਲਤਾਂ ਨੇ ਕਈ ਮਹੀਨੇ ਸ਼ਰਾਬ ਘੁਟਾਲੇ ਵਿੱਚ ਜ਼ਮਾਨਤ ਤੱਕ ਨਾ ਦਿੱਤੀ ਉਹਨਾਂ ਨੂੰ। ਇੰਡੀਆ ਦੇ ਟੋਪ ਦੇ, ਜੀ ਹਾਂ, ਟੋਪ ਦੇ ਵਕੀਲ ਇਹਨਾਂ ਨੇ ਹਾਇਰ ਕੀਤੇ ਸਨ, ਪਰ ਅਦਾਲਤਾਂ ਨੇ ਜ਼ਮਾਨਤ ਨਹੀਂ ਦਿੱਤੀ ਸੀ। ਪਰ ਪਰ ਜਦੋਂ ਇਹ ਭੋਲਾ ਜਿਹਾ ਮਾਸੂਮ ਜਿਹਾ ਮੂੰਹ ਬਣਾ ਕੇ ਇਹ ਕਹਿੰਦੇ ਹਨ ਕਿ ਅਸੀਂ ਕੱਟੜ ਇਮਾਨਦਾਰ ਹਾਂ, ਤਾਂ ਸਾਡੇ ਪੰਜਾਬੀ ਹੀ, ਜੀ ਹਾਂ, ਲੁਧਿਆਣੇ ਵੈਸਟ ਵਾਲੇ ਤਾਂ ਯਕੀਨ ਕਰ ਹੀ ਗਏ ਹਨ ਨਾ ਇਸ ਵਾਰ। ਦੋਸਤੋ, ਜੇ ਇਹਨਾਂ ਦੇ ਖਿਲਾਫ ਕੋਈ ਠੋਸ ਸਬੂਤ ਨਾ ਹੁੰਦੇ ਤਾਂ ਸ਼ਰਾਬ ਘੁਟਾਲੇ ਵਿੱਚ ਅਦਾਲਤਾਂ ਨੇ ਇਹਨਾਂ ਨੂੰ ਝੱਟ ਹੀ ਜ਼ਮਾਨਤ ਦੇ ਦੇਣੀ ਸੀ। ਪਰ ਅਦਾਲਤਾਂ ਦੋਸਤੋ ਸ਼ਕਲਾਂ ਦੇ ਉੱਪਰ ਨਹੀਂ, ਸਬੂਤਾਂ ਦੇ ਉੱਪਰ ਫੈਸਲੇ ਦਿੰਦੀਆਂ ਹਨ। ਪਰ ਲੋਕ, ਸਾਡੇ ਲੋਕ ਕੀ ਕਹੀਏ, ਭੋਲੇ ਜਾਂ ਮੰਦਬੁੱਧੀ, ਅੱਜ ਜਦੋਂ ਇਹ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਹਨ ਤਾਂ ਲੋਕ ਖੁਸ਼ ਹੋ ਕੇ ਤਾੜੀਆਂ ਵਜਾਉਂਦੇ ਹਨ। ਪੰਜਾਬ ਵਿੱਚ ਇਹ ਦੋਸਤੋ ਸੁਪਰ ਬੋਸ, ਸੁਪਰ ਸੀਐਮ ਬਣ ਕੇ ਵਿਚਰ ਰਹੇ ਹਨ। ਬਾਕੀ ਪੈਸੇ ਦੀ ਕੋਈ ਕਮੀ ਕੋਈ ਕਮੀ ਹੈ ਹੀ ਨਹੀਂ ਦੋਸਤੋ ਪੰਜਾਬ ਵਿੱਚ। ਹੁਣ ਸਰਕਾਰ ਨੇ ਹੋਰ ਕਰਜ਼ਾ ਲੈ ਲਿਆ ਹੈ, ਪੰਜਾਬ ਸਿਰ ਕਰਜ਼ਾ ਹੋਰ ਚੜ੍ਹਾ ਦਿੱਤਾ ਗਿਆ ਹੈ ਸਾਡੀ ਕੱਟੜ ਇਮਾਨਦਾਰ ਸਰਕਾਰ ਨੇ। ਦੋਸਤੋ, ਇਹਨਾਂ ਦਾ ਦਾਅਵਾ ਸੀ ਕਿ ਪੰਜਾਬ ਦੇ ਸਿਰ ਕਰਜ਼ੇ ਦੀ ਪੰਡ ਲਾਹੀ ਜਾਵੇਗੀ। ਹੁਣ ਤੁਸੀਂ ਆਪ ਹੀ ਫੈਸਲਾ ਕਰ ਰਹੇ ਹੋ ਕਿ ਇਹ ਪੰਜਾਬ ਦੀ ਉਸ ਕਰਜ਼ੇ ਦੀ ਪੰਡ ਨੂੰ ਭਾਰਾ ਕਰ ਰਹੇ ਹਨ ਕਿ ਲਾਹ ਰਹੇ ਹਨ। ਦੋਸਤੋ, Bikram Majithiya ਦੀ ਗ੍ਰਿਫਤਾਰੀ ਉਹਨਾਂ ਦੇ ਪਰਿਵਾਰ ਲਈ ਬਹੁਤ ਹੀ ਕਸ਼ਟਕਾਰੀ ਹੈ, ਦੁਖਦਾਈ ਹੈ। ਪਰ ਦੋਸਤੋ, ਸਿਆਸਤ ਵਿੱਚ ਇਹੋ ਜਿਹੀਆਂ ਤਕਰੀਬਨ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਹਨ। ਆਜੋ ਪਹਿਲੇ Bikram Majithiya ਦੀ ਪਤਨੀ, ਉਹਨਾਂ ਦੀ ਪੁਲਿਸ ਨਾਲ ਹੋਈ ਥੋੜ੍ਹੀ ਬਹਿਸ, ਉਹ ਵੀ ਵੇਖਦੇ ਹਾਂ ਤੇ ਸੁਣਦੇ ਹਾਂ।
ਮੈਂ ਆਪਣੀ ਕਨਸਟੀਟਿਊਂਸੀ 'ਚ ਫਿਰ ਨਹੀਂ ਸਕਦੀ?
ਨਹੀਂ, ਬਿਲਕੁਲ ਫਿਰ ਸਕਦੇ।
ਫਿਰ ਮੈਨੂੰ ਕਿਸ ਹੱਕ ਨਾਲ ਰੋਕ ਰਹੇ ਸੀਗੇ?
ਓਨਲੀ ਥਿੰਗ is ma'am, ਜਿਹੜਾ ਆਫਿਸ ਹੈ ਉੱਥੇ ਬਸ ਸਰਚ ਹੋਣੀ, that is all.
ਇੱਕ ਮਿੰਟ, ਠੀਕ ਠੀਕ ਹੈ, ਤੁਸੀਂ ਸਰਚ ਕਰਨੀ ਹੈ ਜੀ, ਸਦਕੇ ਸਰਚ ਕਰੋ ਤੁਸੀਂ।
ਉਸ ਤੋਂ ਬਾਅਦ ਜਦੋਂ ਹੀ ਸਰਚ ਕੰਪਲੀਟ ਹੋਗੀ, you can definitely.
I have no problem. I want justice.
ਬਿਲਕੁਲ।
I, I want to go. Why am I not being allowed in my office? Do you have some do you have some paperwork?
It's just a procedural formality. It is just a procedural formality.
I understand it's a ਨਹੀਂ, procedural formality ਤਾਂ ਹੈਗੀ, ਤਾਂ ਉਹ ਤਾਂ ਹੈਗੀ, ਪਰ ਮੈਨੂੰ ਦਿਖਾਓ ਕੋਈ ਡਾਕੂਮੈਂਟ ਕਿ ਕਿ ਮੈਂ ਆਪਣੇ ਦਫ਼ਤਰ 'ਚ ਨਹੀਂ ਨਹੀਂ, ਪਰ show me where.
ਜਦੋਂ ਹੀ ਖਤਮ ਹੋਗੀ, we'll definitely let you in, ma'am. It is your office only. Ma'am, ਸਾਡੀ ਟੀਮ ਆ ਰਹੀ ਹੈ, they they are bringing.
I have nothing on me. You can search me. I'm not putting anything there. I'm not taking anything away. You, all your ladies can come with me. I am not going to touch anything. Why am I not allowed to go to my own office? This is
ਇਹਨਾਂ ਦਾ ਦੁੱਖ, ਇਹਨਾਂ ਦਾ ਗੁੱਸਾ ਵੀ ਦੋਸਤੋ ਜਾਇਜ਼ ਹੈ। ਦੋਸਤੋ, ਸਿਆਸਤ ਵਿੱਚ Bikram Majithiya ਦੀ ਗ੍ਰਿਫਤਾਰੀ ਕਈਆਂ ਲਈ ਸੱਤਾ ਦੀ ਚਾਬੀ ਹੈ। ਸੋ ਦੋਸਤੋ, ਯਕੀਨ ਰੱਖਿਓ, ਆਮ ਆਦਮੀ ਪਾਰਟੀ ਦੀ ਸਰਕਾਰ ਜਲਦੀ ਜਲਦੀ Bikram Majithiya ਦੀ ਜ਼ਮਾਨਤ ਨਹੀਂ ਹੋਣ ਦੇਵੇਗੀ। ਇਸ ਲਈ ਹੁਣ ਇਹਨਾਂ ਨੇ ਐਨਸੀਬੀ ਉਸ ਦੀ ਵੀ ਐਂਟਰੀ ਕਰਾ ਦਿੱਤੀ ਹੈ। ਸ਼ਿਮਲੇ ਤੱਕ ਇਹਨਾਂ ਨੂੰ Bikram Majithiya ਨੂੰ ਘੁਮਾਇਆ ਗਿਆ। ਮੀਡੀਆ ਰਾਹੀਂ ਇਹ ਵਾਹਵਾ ਪ੍ਰਚਾਰ ਪ੍ਰਸਾਰ ਕਰਵਾ ਦਿੱਤਾ ਗਿਆ, ਹਾਈਲਾਈਟ ਕਰ ਦਿੱਤਾ ਗਿਆ ਕਿ ਮਜੀਠੀਏ ਦੀ ਸ਼ਿਮਲੇ ਕੋਲ ਸੈਂਕੜਾ ਏਕੜ ਜ਼ਮੀਨ ਹੈ, ਦੋ ਨੰਬਰ ਦੀ ਪ੍ਰਾਪਰਟੀ। ਕੱਲ੍ਹ ਨੂੰ ਦੋਸਤੋ ਇਹ ਸਿੱਧ ਹੋਵੇ ਜਾਂ ਨਹੀਂ, ਪਰ ਮਜੀਠੀਏ ਦੀ ਬਦਨਾਮੀ, ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਹੈ, ਇਹ ਪਰਸੈਪਸ਼ਨ ਤਾਂ ਲੋਕਾਂ ਵਿੱਚ ਬਣਾ ਹੀ ਦਿੱਤਾ ਗਿਆ ਹੈ। ਸੋ ਦੋਸਤੋ, Bikram Majithiya ਦੀ ਕਸਾਈ ਸ਼ੁਰੂ ਹੋ ਚੁੱਕੀ ਹੈ। Bikram Majithiya ਦੀ ਗ੍ਰਿਫਤਾਰੀ ਨੂੰ ਹਾਲੇ ਤਾਂ ਆਮ ਆਦਮੀ ਪਾਰਟੀ ਵੱਲੋਂ ਵਾਹਵਾ ਪ੍ਰਚਾਰਿਆ ਪ੍ਰਸਾਰਿਆ ਜਾਣਾ ਹੈ। ਭਾਰਤ ਦੀਆਂ ਕਈ ਸਟੇਟਾਂ ਵਿੱਚ ਜਿੱਥੇ ਇੱਕ ਦੋ ਸਾਲਾਂ ਵਿੱਚ ਚੋਣਾਂ ਹੋਣੀਆਂ ਹਨ, ਉੱਥੇ ਆਮ ਆਦਮੀ ਪਾਰਟੀ ਵੀ ਚੋਣ ਲੜੇਗੀ। ਉੱਥੇ Bikram Majithiya ਦੀ ਗ੍ਰਿਫਤਾਰੀ ਵਾਲਾ ਕਾਰਡ ਆਮ ਆਦਮੀ ਪਾਰਟੀ ਜ਼ਰੂਰ ਖੇਡੇਗੀ। ਜਿਵੇਂ ਬਿਹਾਰ ਅਤੇ ਯੂਪੀ ਵਿੱਚ ਆਉਂਦੇ ਇੱਕ ਦੋ ਸਾਲਾਂ ਵਿੱਚ ਚੋਣਾਂ ਹੋਣ ਵਾਲੀਆਂ ਹਨ। ਇਸ ਤੋਂ ਇਲਾਵਾ ਬਿਹਾਰ ਅਤੇ ਗੁਜਰਾਤ, ਉੱਥੇ ਵੀ ਚੋਣਾਂ ਬਹੁਤ ਨਜ਼ਦੀਕ ਹੀ ਹਨ। ਆਮ ਆਦਮੀ ਪਾਰਟੀ ਲਈ ਮਜੀਠੀਆ ਇਹਨਾਂ ਸਟੇਟਾਂ ਵਿੱਚ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਵਿੱਚ ਵੀ ਸੱਤਾ ਦੀ ਚਾਬੀ ਸਾਬਤ ਹੋ ਸਕਦਾ ਹੈ। ਬਾਕੀ ਦੋਸਤੋ, ਸਮੇਂ ਦੀਆਂ ਗੱਲਾਂ ਨੇ, ਕਈ ਵਾਰੀ ਬਾਜੀ ਪੁੱਠੀ ਵੀ ਪੈ ਜਾਂਦੀ ਹੈ। ਦੋ ਹਜ਼ਾਰ ਸਤਾਈ ਤੱਕ ਹੋ ਸਕਦਾ ਹੈ ਕਿ Shiromani Akali Dal ਦੀ ਟੋਪ ਲੀਡਰਸ਼ਿਪ ਉਸ ਨੂੰ ਵੀ ਕੁਝ ਹੋਸ਼ ਆ ਹੀ ਜਾਵੇ, ਬੀਜੇਪੀ ਨਾਲ ਸਾਂਝ ਦੁਬਾਰਾ ਉਹਨਾਂ ਦੀ ਕਾਇਮ ਵੀ ਹੋ ਸਕਦੀ ਹੈ। ਹਾਂ ਸੱਚ ਦੋਸਤੋ, Shiromani Akali Dal Badal ਉਹ ਵੀ ਤਾਂ ਇਸ ਵਿੱਚ ਅਵਸਰ ਖੋਜਦਾ ਹੀ ਹੋਵੇਗਾ।
Majithiya ਉਹਨਾਂ ਲਈ ਵੀ ਤਾਂ ਸੱਤਾ ਦੀ ਚਾਬੀ ਹੋ ਸਕਦਾ ਹੈ। ਪਰ ਪਤਾ ਨਹੀਂ ਕਿਉਂ ਦੋਸਤੋ, ਪੰਜਾਬ ਦੀ ਸਿਆਸਤ ਵਿੱਚ ਇਹ ਲੱਗਦਾ ਹੈ ਕਿ ਇਹ ਪੋਸੀਬਲ ਨਹੀਂ ਹੈ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਟੋਪ ਲੀਡਰਸ਼ਿਪ ਵੱਲ ਵੇਖ ਕੇ। ਵੈਸੇ ਤਾਂ ਦੋਸਤੋ, ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਲਈ ਮੌਕਾ ਹੈ ਕਿ ਫੇਰ ਤੋਂ ਉਹ ਆਪਣੇ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਆਪਣੇ ਪੈਰਾਂ ਤੇ ਖੜ੍ਹਾ ਕਰ ਲਵੇ। ਔਖੀ ਘੜੀ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਰਕਰ ਲੀਡਰ ਉਸ ਤੋਂ ਰੁੱਸ ਗਏ ਸਨ, ਉਹਨਾਂ ਨੂੰ ਕੋਰ ਵੋਟਰਾਂ ਨੂੰ ਆਪਣੇ ਅਕਾਲੀ ਦਲ ਵਿੱਚ ਮੁੜ ਵਾਪਸ ਲੈ ਆਵੇ ਅਤੇ ਉਹਨਾਂ ਨੂੰ ਦੁਬਾਰਾ ਤੋਂ ਲਾਮਬੰਦ ਕਰੇ। ਪਰ ਅਜਿਹੀ ਕਿਸੇ ਕੋਸ਼ਿਸ਼ ਵਿੱਚ ਅਕਾਲੀ ਦਲ ਬਾਦਲ ਰੁੱਝਿਆ ਨਜ਼ਰ ਨਹੀਂ ਆਉਂਦਾ। ਸੋ ਦੋਸਤੋ, ਅੰਤ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਹਾਲੇ ਬਿਕਰਮ ਮਜੀਠੀਆ ਦੀ ਹੋਰ ਚੰਗੀ ਤਰ੍ਹਾਂ ਕਸਾਈ ਹੋਵੇਗੀ, ਉਹਨਾਂ ਨੂੰ ਜਲਦੀ ਜਲਦੀ ਜ਼ਮਾਨਤ ਸ਼ਾਇਦ ਨਾ ਹੀ ਮਿਲੇ, ਕਿਉਂਕਿ ਉਹ ਆਮ ਆਦਮੀ ਪਾਰਟੀ ਲਈ, ਅਰਵਿੰਦ ਕੇਜਰੀਵਾਲ ਲਈ ਕਈ ਸਟੇਟਾਂ ਵਿੱਚ ਸੱਤਾ ਦੀ ਕੁੰਜੀ ਸਾਬਤ ਹੋ ਸਕਦੇ ਹਨ। ਤੁਹਾਡਾ ਕੀ ਮੰਨਣਾ ਹੈ ਦੋਸਤੋ? ਆਮ ਆਦਮੀ ਪਾਰਟੀ ਕੀ ਇਹ ਪ੍ਰਚਾਰ ਹੋਰ ਸਟੇਟਾਂ ਵਿੱਚ ਨਹੀਂ ਕਰੇਗੀ ਕਿ ਉਸਨੇ ਪੰਜਾਬ ਵਿੱਚ ਨਸ਼ਿਆਂ ਤੇ ਠੱਲ੍ਹ ਪਾ ਦਿੱਤੀ ਹੈ, ਜਿਸ ਦੀ ਜਿਉਂਦੀ ਜਾਗਦੀ ਮਿਸਾਲ ਅਕਾਲੀ ਲੀਡਰ Bikram Majithiya ਦੀ ਗ੍ਰਿਫਤਾਰੀ? ਇਹ ਸਭ ਕੁਝ ਚੋਣਾਂ ਵਿੱਚ ਰੱਜ ਕੇ ਪ੍ਰਚਾਰਿਆ ਪ੍ਰਸਾਰਿਆ ਜਾਵੇਗਾ। ਵੈਸੇ ਤਾਂ ਦੋਸਤੋ, ਪੰਜਾਬ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਪ੍ਰਚਾਰ ਹੀ ਰਹੇ ਹਨ। ਆਜੋ ਉਹਨਾਂ ਦਾ ਵੀ ਥੋੜਾ ਛੋਟਾ ਜਿਹਾ ਇੱਕ ਬਿਆਨ ਸੁਣਦੇ ਹਾਂ।
ਯੁੱਧ ਨਸ਼ੇ ਵਿਰੁੱਧ, ਜੋ ਡਰੱਗ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ, ਇਹਨੂੰ ਅਸੀਂ ਬਖਸ਼ਾਂਗੇ ਨਹੀਂ, ਭਾਵੇਂ ਜਿੰਨਾ ਮਰਜ਼ੀ ਉਹ ਪੋਲੀਟੀਕਲੀ ਸਟਰੋਂਗ ਰਿਹਾ ਜਾਂ ਹੈਗਾ, ਰਾਜਨੀਤਿਕ ਤੌਰ ਤੇ ਉਹਦੀ ਕੋਈ ਸ਼ਕਤੀ ਹੈ ਜਾਂ ਕੋਈ ਅਫਸਰਾਨਾ ਬਣਦੀ ਹੈ ਉਹਦੀ, ਜਾਂ ਕੋਈ ਅਫਸਰ ਵੀ ਹੈ, ਵੱਡਾ ਅਫਸਰ ਵੀ ਹੈ, ਵੀ ਅਸੀਂ ਇਸ ਮਾਮਲੇ 'ਚ ਬਿਲਕੁਲ ਪੰਜਾਬ ਦੇ ਲੋਕਾਂ ਨਾਲ ਖੜਾਂਗੇ, ਪੰਜਾਬ ਦੀ ਜਵਾਨੀ ਨਾਲ ਖੜਾਂਗੇ, ਪੰਜਾਬ ਦੇ ਮਾਪਿਆਂ ਨਾਲ ਖੜਾਂਗੇ। ਨਸ਼ੇ ਵਾਲੇ ਮਾਮਲੇ 'ਚ ਮੈਂ ਬਿਲਕੁਲ ਵੀ ਕਿਸੇ ਨਾਲ ਤਰਸ ਨਹੀਂ ਕਰੂੰਗਾ, ਕਿਸੇ ਤੇ ਰਹਿਮ ਨਹੀਂ ਕਰੂੰਗਾ, ਭਾਵੇਂ ਜੋ ਮਰਜ਼ੀ ਹੋਵੇ।
ਦੋਸਤੋ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਇਹ ਕੀ ਕਹਿਣਗੇ? ਪੰਜਾਬ ਤਰੱਕੀਆਂ ਤੇ, ਨਸ਼ਾ ਤਸਕਰਾਂ ਦੇ ਉੱਪਰ ਪੂਰੀ ਤਰ੍ਹਾਂ ਨਕੇਲ, ਖਾਸ ਕਰਕੇ Bikram Majithiya ਵਰਗਿਆਂ ਦੀ ਗ੍ਰਿਫਤਾਰੀ। ਬਾਕੀ ਦੋਸਤੋ, ਜਦੋਂ ਮੀਡੀਆ ਨੂੰ ਪੈਸੇ ਮਿਲਣ ਤਾਂ ਉਹ ਇਹੋ ਜਿਹੀਆਂ ਐਡਵਰਟਾਈਜ਼ਮੈਂਟਾਂ ਕਿਉਂ ਨਹੀਂ ਚਲਾਉਣਗੇ ਜਿਸ ਵਿੱਚ ਇਹ ਝੂਠੀ ਜਾਣਕਾਰੀ, ਪੰਜਾਬ ਬਾਰੇ ਝੂਠਾ ਪ੍ਰਚਾਰ ਕੀਤਾ ਜਾਵੇਗਾ ਕਿ ਪੰਜਾਬ ਤਰੱਕੀਆਂ ਦੀ ਰਾਹ ਉੱਪਰ ਹੈ, ਪੰਜਾਬ ਵਿੱਚੋਂ ਨਸ਼ਾ ਖਤਮ ਹੋ ਗਿਆ ਹੈ, ਬੇਰੁਜ਼ਗਾਰੀ ਬਹੁਤ ਹੱਦ ਤੱਕ ਖਤਮ ਹੀ ਹੋ ਗਈ ਹੈ। ਦੋਸਤੋ, ਆਮ ਆਦਮੀ ਪਾਰਟੀ ਪੱਖੀ ਸੋਸ਼ਲ ਮੀਡੀਆ ਪੱਤਰਕਾਰ, YouTube channel ਅਤੇ ਫੇਸਬੁੱਕ ਪੇਜ ਉਹ ਵੀ ਤਾਂ ਇਹੋ ਜਿਹਾ ਪ੍ਰਚਾਰ ਕਰਨਗੇ ਅਤੇ ਲੋਕਾਂ ਨੂੰ ਭਰਮਾਉਣ ਵਿੱਚ ਆਮ ਆਦਮੀ ਪਾਰਟੀ ਦੀ ਮਦਦ ਕਰਨਗੇ। ਅੰਤ ਅੰਤ ਫੇਰ ਕੀ ਦੋਸਤੋ, ਸਾਡੇ ਪੰਜਾਬ ਵਾਂਗ ਕਿਸੇ ਹੋਰ ਸਟੇਟ ਦੇ ਲੋਕ ਵੀ ਭਰਮਾਏ ਜਾਣਗੇ? ਦੋਸਤੋ, ਜੇ ਅਸੀਂ ਦਿੱਲੀ ਸਰਕਾਰ ਦੇ ਪੈਸੇ ਦੇ ਪ੍ਰਚਾਰ ਪ੍ਰਸਾਰ ਨਾਲ ਭਰਮਾਏ ਗਏ ਸਾਂ ਤਾਂ ਹੋਰ ਸਟੇਟ ਦੇ ਲੋਕ ਵੀ ਤਾਂ ਭਰਮਾਏ ਜਾ ਸਕਦੇ ਹਨ ਪੰਜਾਬ ਦੇ ਪੈਸੇ ਨਾਲ। ਤੁਸੀਂ ਆਪਣੀ ਰਾਏ ਕਮੈਂਟ ਕਰਕੇ ਪ੍ਰਗਟਾ ਸਕਦੇ ਹੋ ਕਿ ਇਹ ਪੋਸੀਬਲ ਹੈ ਜਾਂ ਨਹੀਂ। ਉਮੀਦ ਹੈ ਦੋਸਤੋ, ਜੋ Bikram Majithiya ਦੀ ਗ੍ਰਿਫਤਾਰੀ ਕਰਕੇ ਰਾਜਨੀਤੀ ਖੇਡੀ ਜਾ ਰਹੀ ਹੈ, ਉਹ ਤੁਹਾਨੂੰ ਕੁਝ ਕੁਝ ਤਾਂ ਸਮਝ ਆ ਹੀ ਗਈ ਹੋਵੇਗੀ। ਬਾਕੀ Bikram Majithiya ਉਹ ਵੀ ਕੋਈ ਦੋਸਤੋ ਦੁੱਧ ਧੋਤੀ ਸ਼ਖਸੀਅਤ ਨਹੀਂ ਹੈ ਜਾਂ ਉਸ ਬਾਰੇ ਇਹੋ ਜਿਹੀ ਪਰਸੈਪਸ਼ਨ ਬਣ ਗਈ ਹੈ। ਦੋਸਤੋ, ਲੁਧਿਆਣੇ ਲਾਗੇ ਨਾਨਕਸਰੀਆਂ ਦੇ ਸਥਾਨ ਦੇ ਨਜ਼ਦੀਕ ਇੱਕ ਸ਼ੂਗਰ ਮਿਲ ਹੁੰਦੀ ਸੀ ਜੋ ਬੰਦ ਹੋ ਗਈ ਹੈ।
ਉਸ ਦੇ ਲਗਭਗ ਸੌ ਏਕੜ ਦੇ ਕਰੀਬ ਜ਼ਮੀਨ ਸੀ। ਕੋਈ ਵੇਚ ਵੱਟ ਕੇ ਖਾ ਪੀ ਤਾਂ ਨਹੀਂ ਗਿਆ, ਜਰਾ ਸਰਚ ਕਰਿਓ। ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਸ਼ੇਅਰ ਵੀ ਕਰ ਸਕਦੇ ਹੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਰਾਜਾ ਸ਼ੀਂਹ ਮੁਕੱਦਮ ਕੁੱਤੇ, ਜੀ ਹਾਂ, ਰਾਜਾ ਸ਼ੀਂਹ ਮੁਕੱਦਮ ਕੁੱਤੇ ਕਿਹਨਾਂ ਲਈ ਵਰਤਿਆ ਸੀ? ਬੀਇੰਗ ਏ ਸਿੱਖ, ਬੀਇੰਗ ਏ ਪੰਜਾਬੀ ਜ਼ਰੂਰ ਸੋਚਿਓ। ਜੇ ਬੀਇੰਗ ਏ ਤੁਸੀਂ ਅਕਾਲੀ ਵਰਕਰ ਸੋਚੋਗੇ ਤਾਂ ਤੁਹਾਨੂੰ ਇਹ ਗੱਲ ਸਮਝ ਨਹੀਂ ਆਵੇਗੀ। ਸ਼ੁਕਰ ਹੈ ਦੋਸਤੋ, ਇਹਨਾਂ ਨੇ ਧੱਕਾ ਮੁੱਕੀ ਦੌਰਾਨ ਪੱਗ ਦੀ ਬੇਅਦਬੀ ਹੋਈ, ਇਹੋ ਜਿਹੇ ਮੁੱਦੇ ਨਹੀਂ ਚੁੱਕੇ। ਦੋਸਤੋ, ਜਦੋਂ ਇਹਨਾਂ ਦੇ ਵਰਕਰਾਂ ਨੂੰ ਰਸਤੇ ਵਿੱਚ ਰੋਕਿਆ ਗਿਆ, ਉਹਨਾਂ ਦੇ ਪਿੰਡਾਂ ਸ਼ਹਿਰਾਂ ਵਿੱਚ ਰੋਕਿਆ ਗਿਆ, ਤਾਂ ਉਹਨਾਂ ਨੇ ਬਹੁਤ ਹੱਦ ਤੱਕ ਪੁਲਿਸ ਦੀ ਇਸ ਕਾਰਵਾਈ ਦਾ ਵਿਰੋਧ ਕੀਤਾ। ਆਜੋ ਕੁਝ ਘਟਨਾਵਾਂ ਸੁਣਦੇ ਹਾਂ। ਹੋ ਸਕਦਾ ਹੈ ਕਿ ਵੀਡੀਓ ਥੋੜ੍ਹੀ ਲੰਮੀ ਹੋ ਜਾਵੇ, ਪਰ ਇਹਨਾਂ ਦੀ ਮਾਨਸਿਕਤਾ ਸਮਝਣ ਲਈ ਤੁਸੀਂ ਤਕਰੀਬਨ ਕੋਸ਼ਿਸ਼ ਕਰਿਓ ਕਿ ਇਹ ਸਾਰੀਆਂ ਜੋ ਆਵਾਜ਼ਾਂ ਹਨ, ਜੋ ਇਹਨਾਂ ਦੇ ਵਰਕਰ ਕਹਿ ਰਹੇ ਹਨ, ਉਸ ਨੂੰ ਸੁਣੋ।
ਜੀ ਅਸੀਂ ਭਵਾਨੀਗੜ੍ਹ ਟੱਪ ਗਏ ਸੀਗੇ, ਚੰਨੋ ਦੇ ਨੇੜੇ ਪਹੁੰਚ ਗਏ ਸੀਗੇ। ਸਾਨੂੰ ਰਸਤੇ ਦੇ ਪਿੱਛੇ ਪਿੱਛੇ ਸਾਡੇ ਇਹਨਾਂ ਨੇ ਗੱਡੀਆਂ ਲਾ ਲਈਆਂ, ਗੱਡੀਆਂ ਲਾ ਕੇ ਮੂਹਰੇ ਰੋਕ ਕੇ ਸਾਨੂੰ ਇਹਨਾਂ ਨੇ ਉੱਥੇ ਰੋਕਿਆ ਗਿਆ। ਇਹ ਕਹਿੰਦੇ ਵੀ ਅਸੀਂ ਅੱਗੇ ਨਹੀਂ ਜਾਣ ਦੇਣਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦੀ ਵੀ ਸਾਨੂੰ ਅੱਗੇ ਕਿਉਂ ਨਹੀਂ ਜਾਣ ਦਿੰਦੇ? ਅਸੀਂ ਬਾਰ-ਬਾਰ ਇਹਨਾਂ ਕੋਲ ਬੇਨਤੀ ਇਹੀ ਕੀਤੀ ਸੀ ਵੀ ਸਾਨੂੰ ਅੱਗੇ ਜਾਣ ਦਿਓ, ਕਹਿੰਦੇ ਨਹੀਂ, ਤੁਹਾਨੂੰ ਅੱਗੇ ਨਹੀਂ ਜਾਣ ਦੇਣਾ। ਹਰ ਇੱਕ ਦੇ ਘਰਾਂ ਦੇ ਵਿੱਚ ਦੇਖਿਆ ਜਾ, ਮਲੇਰਕੋਟਲੇ ਵਾਲੀ ਬੀਬੀ ਹਲਕਾ ਇੰਚਾਰਜ ਹੈ, ਜਿੰਨੀਆਂ ਸਾਡੀਆਂ ਬੀਬੀਆਂ ਨੇ ਘਰਾਂ ਦੇ ਮੂਹਰੇ ਪੁਲਿਸ ਲਾਈ ਗਈ ਹੈ ਤੇ ਸਾਡੀ ਬੀਬੀ ਬੇਅੰਤ ਕੌਰ ਇਹਨਾਂ ਦੇ ਘਰ ਦੇ ਮੂਹਰੇ, ਸਾਡੇ ਘਰ ਦੇ ਮੂਹਰੇ ਪੁਲਿਸ ਲਾਈ ਗਈ ਹੈ। ਉੱਥੋਂ ਅਸੀਂ ਬਚ ਕੇ ਜਦੋਂ ਲੰਘੇ ਆ, ਸਾਨੂੰ ਇੱਥੇ ਇਹਨਾਂ ਨੇ ਨਾਕਾ ਲਾ ਲਿਆ ਜੀ, ਇੱਥੋਂ ਸਾਨੂੰ ਅੱਗੇ ਨਹੀਂ ਜਾਣ ਦਿੱਤਾ।
ਇਸ ਤਰ੍ਹਾਂ ਪੰਜਾਬ ਦੀ ਜਿਹੜੀ ਆਵਾਜ਼ ਆ ਉਹ ਬੰਦ ਕੀਤੀ ਜਾ ਰਹੀ ਆ। ਇੱਥੋਂ ਸਿੱਧ ਹੋ ਗਿਆ ਵੀ ਜਿਹੜਾ ਪਰਚਾ ਇਹਨਾਂ ਨੇ, ਇਹਨਾਂ ਨੂੰ ਪਤਾ ਵੀ ਅਸੀਂ ਝੂਠਾ ਪਰਚਾ ਕੀਤਾਗਾ, ਤਾਂ ਹੀ ਸਰਕਾਰ ਨੂੰ ਡਰ ਬਣਿਆ ਵਾ ਵੀ ਜਿਹੜੇ ਅਕਾਲੀ ਦਲ ਦੇ ਮਗਰ ਇੰਨੇ ਜ- ਲੋਕ ਨੇ, ਲੋਕਾਂ ਦਾ ਡਰ ਆ, ਲੋਕਾਂ ਦੀ ਆਵਾਜ਼ ਆ ਜਿਹੜੀ ਇਸ ਤਰ੍ਹਾਂ ਨਹੀਂ ਬੰਦ ਕਰ ਸਕਦੇ।
ਤੁਸੀਂ ਇਹ ਦੱਸੋ ਵੀ ਤੁਸੀਂ ਵੀ ਪੰਜਾਬੀ ਹੋ ਜੋ ਪੰਜਾਬ 'ਚ ਰਹਿੰਦੇ ਹੋ, ਕਾਨੂੰਨ 'ਚ ਵਿਸ਼ਵਾਸ ਰੱਖਦੇ ਹੋ, ਵੀ ਮੇਰੇ ਤੇ ਕੋਈ ਪਰਚਾ ਹੈ?
ਨਹੀਂ ਨਹੀਂ।
ਕੋਈ ਵਾਰੰਟ ਹੈ ਮੇਰਾ ਜੀ? ਕਿਸੇ ਤਰ੍ਹਾਂ ਦੀ ਮੇਰੇ ਵੱਲੋਂ ਕੋਈ ਗ- ਗੈਰ ਕਾਨੂੰਨੀ ਕੋਈ ਹਰਕਤ ਕੀਤੀ ਗਈ ਹੋਵੇ? ਤੁਸੀਂ ਆਪਣਾ ਦੱਸੋ, ਤੁਹਾਡੇ ਕੋਲ ਕੀ ਹੱਕ ਹੈ ਵੀ ਤੁਸੀਂ ਹੁਣ ਮੈਨੂੰ ਹਾਊਸ ਅਰੈਸਟ ਕਰ ਲਿਆ, ਡੇਢ ਦੋ ਘੰਟਾ ਖਰਾਬ ਕਰਤਾ? ਪਾਰਟੀ ਦਾ ਮੈਂ ਜ਼ਿੰਮੇਵਾਰ, ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਜੇ ਤੁਸੀਂ ਮੇਰੇ ਨਾਲ ਇਦਾਂ ਕਰ ਸਕਦੇ ਹੋ ਤਾਂ ਆਮ ਵਰਕਰ ਨਾਲ ਕੀ ਹੋਊਗਾ ਜੀ? ਤਾਂ ਮਤਲਬ ਤੁਸੀਂ ਕੋਈ ਮੈਨੂੰ ਇਹ ਕੋਈ ਇੱਕ- ਇੱਕ ਵਾਜਬ ਵਾਜਬ ਗੱਲ ਕਰੋ।
ਨਹੀਂ, ਇਹ ਤਾਂ ਦੇਖੋ ਲਾਅ ਐਂਡ ਆਰਡਰ,
ਕੋਈ ਸਮਾਂ ਤੁ- ਨਾ ਤੁਹਾਡੇ ਕੋਲੇ ਨਾ ਸਮਾਂ ਹੈ ਮੇਰੇ ਕੋਲੇ।
ਇਹ ਤਾਂ ਲਾਅ ਐਂਡ ਆਰਡਰ ਨੂੰ ਲੈ ਕੇ ਨਾ, ਉਹਦੇ ਕਰਕੇ ਆ ਵੀ ਹਾਊਸ ਅਰੈਸਟ ਕਰ ਲਈ ਸਾਨੂੰ ਹੋਇਆ ਹੋਇਆ।
ਨਹੀਂ, ਹਾਊਸ ਅਰੈਸਟ ਕਰ ਲਿਆ ਤੁਸੀਂ ਡੂਢ ਘੰਟਾ।
ਦੇਖੋ, ਤੁਸੀਂ ਧੱਕਾ ਕਰ ਰਹੇ ਹੋ ਵੀਰੇ। ਤੁਹਾਨੇ ਪਹਿਲਾਂ ਮੈਨੂੰ ਕਿਹਾ ਵੀ ਵੀਹ ਮਿੰਟ, ਇਹਦਾ ਮਤਲਬ ਤੁਹਾਡੀ ਚਾਲ ਸੀ। ਇਹ ਤੁਸੀਂ ਜ਼ਿਆਦਾ ਫੋਰਸ ਕਾਹਦੇ ਲਈ ਬੁਲਾਈ ਹੈ? ਤੁਹਾਨੂੰ ਮੇਰੇ ਤੋਂ ਮੇਰੇ ਤੋਂ ਇੱਕ ਕੱਲੀ ਲੇਡੀ ਤੋਂ ਇੰਨਾ ਖਤਰਾ ਸੀ ਵੀ ਤੁਹਾਡੀਆਂ ਇੰਨੀ ਲੇਡੀਜ਼ ਖੜੀਆਂ ਹੋਈਆਂ ਸੀ, ਫਿਰ ਵੀ ਤੁਹਾਨੂੰ ਇਹ ਲੱਗਿਆ। ਮੇਰੀ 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 ਗੱਲ ਸੁਣੋ, ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਮੇਰੀ ਗੱਲ ਸੁਣੋ। ਤੁਸੀਂ ਇੰਨੇ ਚਾਰ ਲੇਡੀਜ਼ ਘੱਟ ਸੀ ਵੀ ਤੁਸੀਂ ਹੋਰ ਬੁਲਾ ਲਈਆਂ ਮੇਰੇ ਲਈ? ਮੇਰੇ ਲਈ ਚਾਰ ਲੇਡੀਜ਼ ਘੱਟ ਸੀ ਕਿ ਤੁਸੀਂ ਹੋਰ ਇੰਨੀਆਂ ਬੁਲਾ ਲਈਆਂ ਔਰ ਇੰਨੀ ਫੋਰਸ ਲਗਾ ਦਿੱਤੀ ਹੈ ਤੁਸੀਂ। ਤੁਸੀਂ ਤੁਹਾਡੇ ਨਾਲ ਤੁਹਾਡੀ ਗੱਲ ਮੰਨੀ ਨਾ ਮੈਨੇ ਕਿ ਵੀਹ ਮਿੰਟ ਗੱਲ ਕਰਨ ਦੋ, ਤੁਸੀਂ ਕਿਹਾ ਵੀ ਅਸੀਂ ਆਰਡਰ ਦਿਖਾਉਣੇ ਆ। ਹੁਣ ਤੁਸੀਂ ਜੋ ਵੀ ਆਰਡਰ ਨੇ ਮੈਨੂੰ ਉਹ ਦਿਖਾਓ।
ਮੈਡਮ, ਆਰਡਰ ਆ ਰਿਹਾ, ਪਲੀਜ਼ ਆਰਡਰ।
ਕਦੋਂ ਆ ਰਿਹਾ ਵੀਰੇ? ਤੁਸੀਂ ਇਹ ਟਾਈਮ ਪਾਸ ਕਰ ਰਹੇ ਹੋ, ਤੁਸੀਂ ਟਾਈਮ ਪਾਸ ਕਰ ਰਹੇ ਹੋ, ਤੁਸੀਂ ਟਾਈਮ ਪਾਸ ਕਰ ਰਹੇ ਹੋ। ਪਲੀਜ਼ ਸਾਨੂੰ ਬਾਹਰ ਜਾਣ ਦਿਓ।
ਨਹੀਂ ਮੈਡਮ, ਇਹ ਨੋ ਨੋ ਨੋ।
ਆਹ ਆਹ ਤਾਂ ਬਹੁਤ ਜ਼ਿਆਦਾ ਧੱਕਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।